ਹੁਣ CBI Harcharan Singh ਭੁੱਲਰ ਦਾ ਰਿਮਾਂਡ ਲਵੇਗੀ। ਕੱਲ੍ਹ ਦੁਪਹਿਰ ਤੋਂ ਸ਼ੁਰੂ ਹੋਈ ਮੁੜ ਕੇ 7 ਦਿਨਾਂ ਬਾਅਦ ਵਾਲੀ ਰੇਡ ਦੇਰ ਰਾਤ ਤੱਕ ਚੱਲੀ। ਪ੍ਰਾਪਰਟੀ ਤਾਂ ਦੁਬਈ ਤੋਂ ਲੈ ਕੇ ਕੈਨੇਡਾ ਤੱਕ ਨਿਕਲ ਆਈ, ਫਲੈਟ ਤਾਂ ਉੱਥੇ ਤੱਕ ਨਿਕਲ ਆਏ, ਇੱਕ ਇੱਕ ਲੋਕਰ ਚੋਂ ਵੀ 50-50 ਫਲੈਟ ਨਿਕਲ ਆਏ, ਹੈ ਨਾ? ਤੇ ਇੱਧਰ ਕਹਿੰਦੇ ਜੀ 14 ਬੰਦਿਆਂ ਤੋਂ ਪੁੱਛਗਿੱਛ ਵੀ ਹੋ ਗਈ। 27 ਨਾਮ ਹੋਰ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਨਾਲ ਦੇ ਸਾਥੀ ਅਧਿਕਾਰੀ ਨੇ ਵੱਡੇ, ਜਿਹੜਾ ਪੰਥਕ ਸਾਂਝਾ ਉਮੀਦਵਾਰ ਹੈ ਉਹਦੇ ਨਾਲ akalidal ਦਾ ਕੋਈ ਮੁਕਾਬਲਾ ਹੁੰਦਾ, ਤੇ akalidal ਔਰ bjp ਤੋਂ ਬਾਅਦ ਜੇਕਰ ਕੋਈ ਮੁੱਖ ਧਿਰਾਂ ਬਚਦੀਆਂ ਨੇ ਤਾਂ ਉਹ ਹੈ ਜੀ ਸੱਤਾਧਾਰੀ ਧਿਰ aamadmiparty। ਇੱਧਰ 3 ਤਰੀਕ ਨੂੰ SGPC ਦੀ ਚੋਣ ਹੈ। ਇਹ ਚੋਣ 11 ਨਵੰਬਰ ਵਾਲੀ ਚੋਣ ਤੋਂ ਪਹਿਲਾਂ, ਇਸ ਚੋਣ ਦੇ ਵਿੱਚ ਤੈਅ ਹੈ ਕਿ ਬਾਦਲ ਧਿਰ ਕੋਲੇ SGPC ਦੇ ਮੈਂਬਰ ਨੇ, ਪ੍ਰਧਾਨ ਉਹਨਾਂ ਦਾ ਹੀ ਬਣਨਾ, ਸੋ ਉਹ ਪ੍ਰਧਾਨ ਬਣਨਾ ਤੈਅ ਹੈ ਜੀ। ਕੀ ਉਸ ਦਾ ਵੀ ਕੋਈ ਅਸਰ ਪਊ? Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਜਿਸ ਦਿਨ DIG Ropar Harcharan Singh ਭੁੱਲਰ ਨੂੰ CBI ਨੇ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਨ ਤੋਂ ਬਾਅਦ CBI ਅਦਾਲਤ 'ਚ ਪੇਸ਼ ਕਰਕੇ ਉਹਨਾਂ ਨੂੰ ਨਿਆਇਕ ਹਿਰਾਸਤ 'ਚ ਭੇਜ ਦਿੱਤਾ। ਉਸ ਦਿਨ ਇਹ ਬਹੁਤ ਸਵਾਲ ਖੜ੍ਹੇ ਹੋਏ, ਕਈ ਪਹਿਲੂਆਂ ਤੋਂ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਕਿ ਵੀ ਰਿਮਾਂਡ ਕਿਉਂ ਨਹੀਂ ਲਿਆ, ਜਦੋਂ ਕਿ ਕਾਨੂੰਨੀ ਮਾਹਰ ਇਸ ਗੱਲ ਤੇ ਵੀ ਗੱਲ ਕਰ ਰਹੇ ਸੀ ਵੀ ਕਿ CBI ਇੱਕੋ ਦਿਨ ਆ ਕੇ ਸਿੱਧੀ ਕਾਰਵਾਈ ਨਹੀਂ ਪਾਉਂਦੀ, ਉਹ ਵਿਜੀਲੈਂਸ ਨਹੀਂ ਹੁੰਦੀ ਹੈ, ਉਹ ਪਹਿਲਾਂ ਤੋਂ ਸ਼ਿਕਾਇਤਕਰਤਾ ਦੀ ਸ਼ਿਕਾਇਤ ਨੂੰ ਪਹਿਲਾਂ ਪਰਖਦੀ ਆ, ਫਿਰ ਉਹਦੇ ਹਵਾਲੇ ਨਾਲ ਤੱਥ ਇਕੱਠੇ ਕਰਦੀ ਆ, ਜਦੋਂ ਉਹਦੇ ਕੋਲ ਪੂਰਾ ਕੇਸ ਮਜ਼ਬੂਤ ਬਣ ਜਾਂਦਾ ਫਿਰ ਉਹ ਐਕਸ਼ਨ ਮੋਡ 'ਚ ਆਉਂਦੀ ਆ। ਇਸ ਲਈ 11 ਤਰੀਕ ਦੀ FIR ਹੁੰਦੀ ਆ ਤੇ ਕਾਰਵਾਈ ਜਾ ਕੇ ਬਾਅਦ 'ਚੋਂ ਹੁੰਦੀ ਆ, ਹੈ ਨਾ, ਤੇ ਮਤਲਬ 14-15 ਤਰੀਕ ਦੇ ਨੇੜੇ ਜਾ ਕੇ ਕਾਰਵਾਈ ਹੁੰਦੀ ਆ। ਸੋ ਇਸ ਲਈ ਉਹ ਕਹਿੰਦੇ ਵੀ ਕਿ ਇਹ ਤੋਂ ਪਹਿਲਾਂ ਵੀ ਉਹਨਾਂ ਨੇ ਮਹੀਨਾ ਖੰਡ ਲਾ ਕੇ ਪੂਰੇ ਤੱਥ ਸਬੂਤ ਇਕੱਠੇ ਕੀਤੇ ਸੀ, ਇਸ ਲਈ ਕਹਿੰਦੇ ਰਿਮਾਂਡ ਨਹੀਂ ਲਿਆ। ਪਰ ਹੁਣ CBI Harcharan Singh ਭੁੱਲਰ ਦਾ ਰਿਮਾਂਡ ਲਵੇਗੀ। ਬਿਲਕੁਲ ਜੀ, ਬਾਅਦ 'ਚੋਂ ਵੀ ਰਿਮਾਂਡ ਮੰਗਿਆ ਜਾ ਸਕਦਾ ਕਹਿੰਦੇ, ਔਰ ਇਹਦੀ ਤਿਆਰੀ ਵੀ ਹੋ ਗਈ ਹੈ, ਔਰ ਤਿਆਰੀ ਦੇ ਆਧਾਰ ਵੀ ਬਹੁਤ ਮਜ਼ਬੂਤ ਬਣਦਾ ਜਾ ਰਿਹਾ। ਲੰਘੇ ਕੱਲ੍ਹ ਚੰਡੀਗੜ੍ਹ ਸੈਕਟਰ 40 ਵਾਲੀ ਹਰਚਰਨ ਭੁੱਲਰ ਦੀ ਕੋਠੀ ਦੇ ਵਿੱਚ CBI ਦੀ ਦਰਜਨ ਦੇ ਕਰੀਬ ਅਧਿਕਾਰੀਆਂ ਦੀ ਟੀਮ ਦਾਖਲ ਹੁੰਦੀ ਆ ਤੇ 9, 9.5 ਘੰਟੇ ਉਸ ਕੋਠੀ 'ਚ ਹਾਜ਼ਰ ਨਾਜ਼ਰ ਰਹਿ ਕੇ ਸਣੇ ਕੈਮਰੇ, ਸਣੇ ਲੈਪਟਾਪ, ਸਣੇ ਦਸਤਾਵੇਜ਼ ਸਾਰੀ ਤਿਆਰੀ ਨਾਲ ਆਉਂਦੀ ਆ, ਪ੍ਰਿੰਟਰ ਪ੍ਰਿੰਟਰ ਵੀ ਨਾਲ ਲੈ ਕੇ ਆਉਂਦੀ ਆ ਤੇ ਉੱਥੇ ਬੈਠ ਕੇ ਸਾਰਾ ਕੇਸ ਤਿਆਰ ਕਰਦੀ ਆ। ਕੇਸ ਤਿਆਰ ਕੀ ਕਰਦੀ ਆ? ਘਰ ਦੇ ਵਿੱਚ ਜੋ ਸਾਜੋ ਸਮਾਨ ਹੈ, ਜੋ ਫਰਨੀਚਰ ਹੈ, ਜੋ ਸਜਾਵਟ ਦਾ ਸਮਾਨ ਹੈ, ਜੋ ਬਾਗਬਾਨੀ ਬਾਹਰ ਕਿਆਰੀ ਕੁਰੀ ਦੇ ਵਿੱਚ ਗਮਲੇ ਸ਼ਮਲੇ ਲਾਏ ਨੇ, ਫੁੱਲ ਝੜੀਆਂ ਲੜੀਆਂ, ਪਟਾਕੇ ਕੁਛ ਵੀ ਜੋ ਵੀ ਲਟਕਾਏ ਨੇ, ਝੂਮਰ ਝਾਮਰ, ਸਭ ਦਾ ਹਿਸਾਬ ਕਿਤਾਬ ਕਹਿੰਦੇ। ਇਹੀ ਨਹੀਂ, ਪਰਿਵਾਰ ਤੋਂ ਪੁੱਛ ਕੁਛ। 9, 9.5 ਘੰਟੇ ਕੱਲ ਦੁਪਹਿਰ ਤੋਂ ਸ਼ੁਰੂ ਹੋਈ ਮੁੜ ਕੇ 7 ਦਿਨਾਂ ਬਾਅਦ ਵਾਲੀ ਰੇਡ ਦੇਰ ਰਾਤ ਤੱਕ ਚੱਲੀ ਤੇ ਦੱਸਣ ਵਾਲੇ ਦੱਸਦੇ ਨੇ ਕਿ ਪਤਨੀ ਤੋਂ ਵੀ ਤੇ ਪੁੱਤਰ ਤੋਂ ਵੀ ਪੁੱਛਗਿੱਛ ਹੀ ਨਹੀਂ ਕੀਤੀ, ਬਕਾਇਦਾ ਤੌਰ ਤੇ ਉਹਦੀ ਵੀਡੀਓਗ੍ਰਾਫੀ ਵੀ ਕੀਤੀ ਤੇ ਨਾਲ ਦੀ ਨਾਲ ਆਪਣੇ ਲੈਪਟਾਪ 'ਤੇ ਸਾਰਾ ਕੁਝ ਰਿਕਾਰਡ ਕੀਤਾ, ਟਾਈਪ ਕੀਤਾ ਤੇ ਹੁਣ ਉਹਦੇ ਆਧਾਰ ਦੇ ਉੱਤੇ ਜੋ ਨਵਾਂ ਤਿਆਰ ਕੀਤਾ ਕੇਸ ਹੈ ਜੀ ਕਿ 6 ਸਾਲਾਂ 'ਚ, ਪਿਛਲੇ 6 ਸਾਲਾਂ 'ਚ ਕਿੰਨੀ ਪ੍ਰਾਪਰਟੀ ਬਣੀ, ਕਿੰਨੀ ਜਾਇਦਾਦ ਬਣਾਈ, ਉਹਦੇ ਆਧਾਰ ਤੇ ਹੁਣ ਰਿਮਾਂਡ ਮੰਗਿਆ ਜਾਊਗਾ। ਜੇ ਤੁਸੀਂ ਸ਼ੁਰੂਆਤੀ ਦੌਰ ਵਾਲਾ ਹਿਸਾਬ ਦੇਖੋ ਤਾਂ ਉਹਦੇ ਵਿੱਚ ਚੀਜ਼ਾਂ ਸਾਹਮਣੇ ਆ ਰਹੀਆਂ ਸੀ ਕਿ ਭੁੱਲਰ ਦੇ ਘਰੋਂ ਤਾਂ 7.5 ਕਰੋੜ ਮਿਲ ਗਿਆ ਜੀ, ਹੈ ਨਾ ਜੀ, 50 ਤੋਂ ਜ਼ਿਆਦਾ ਜੀ ਪ੍ਰਾਪਰਟੀਆਂ ਦੇ ਦਸਤਾਵੇਜ਼ ਮਿਲ ਗਏ ਜੀ, 2.5 ਕਿਲੋ ਸੋਨਾ ਮਿਲ ਗਿਆ ਜੀ, ਹੈ ਨਾ, ਲਗਜ਼ਰੀ ਘੜੀਆਂ ਮਿਲ ਗਈਆਂ ਜੀ 26, ਕਈ ਲੋਕਰਾਂ ਦੀਆਂ ਚਾਬੀਆਂ ਮਿਲ ਗਈਆਂ, ਕਈ ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲ ਗਈਆਂ, ਫਾਰਮ ਹਾਊਸ ਤੋਂ ਵਿਦੇਸ਼ੀ ਸ਼ਰਾਬ ਮਿਲ ਗਈ ਜੀ 5.5 ਲੱਖ 6 ਲੱਖ ਦੀ ਜੀ, 17 ਜਿੰਦਾ ਕਾਰਤੂਸ ਮਿਲ ਗਏ ਜੀ, 100 ਜਿੰਦਾ ਕਾਰਤੂਸ ਘਰੋਂ ਮਿਲ ਗਏ ਜੀ। ਸੋ ਬੜਾ ਕੁਛ। ਪਰ ਹੁਣ ਸਵਾਲ ਤਾਂ ਇਹ ਆ ਗਿਆ ਜੀ, ਕਹਿੰਦੇ ਕਿ ਪ੍ਰਾਪਰਟੀਆਂ ਦੀ ਲਿਸਟ ਤਾਂ 70 71 ਤੱਕ ਚਲੀ ਗਈ, ਪ੍ਰਾਪਰਟੀ ਤਾਂ ਦੁਬਈ ਤੋਂ ਲੈ ਕੇ ਕੈਨੇਡਾ ਤੱਕ ਨਿਕਲ ਆਈ, ਫਲੈਟ ਤਾਂ ਉੱਥੇ ਤੱਕ ਨਿਕਲ ਆਏ, ਲਓ ਇੱਕ ਇੱਕ ਲੋਕਰ ਚੋਂ ਵੀ 50-50 ਫਲੈਟ ਨਿਕਲ ਆਏ, ਹੈ ਨਾ। ਤੇ ਇੱਧਰ ਕਹਿੰਦੇ ਜੀ 14 ਬੰਦਿਆਂ ਤੋਂ ਪੁੱਛਗਿੱਛ ਵੀ ਹੋ ਗਈ। ਪਹਿਲੀ ਪੁੱਛਗਿੱਛ ਦੀ ਸੂਚੀ ਦੇ ਵਿੱਚ ਹਰਚਰਨ ਭੁੱਲਰ ਨਾਲ ਕੰਮ ਕਰਨ ਵਾਲਾ ਅਮਲਾ ਫਲ ਆਇਆ ਜੀ। ਇਹਦਾ ਮਤਲਬ ਇਹ ਨਹੀਂਗਾ ਕਿ ਉਹ ਭ੍ਰਸ਼ਟ ਨੇ ਜਾਂ ਉਹ ਭ੍ਰਸ਼ਟਾਚਾਰੀ ਦੇ ਮਾਮਲੇ 'ਚ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ। ਉਹ ਨੇੜਲਾ ਜਿਹੜਾ ਰੋਜ਼ ਦਿਨਚਰਿਆ 'ਚ ਵਿਚਰਦਾ, ਚਾਹੇ ਉਹ ਸੇਵਾਦਾਰ ਹੋਵੇ, ਚਾਹੇ ਉਹ ਸਫਾਈ ਕਰਮੀ ਹੋਵੇ, ਚਾਹੇ ਉਹ ਕਲਰਕ ਹੋਵੇ, ਚਾਹੇ ਡਰਾਈਵਰ ਹੋਵੇ, ਚਾਹੇ ਸਿਕਿਉਰਿਟੀ ਗਾਰਡ ਹੋਵੇ, ਚਾਹੇ ਹੋਰ ਨਾਲ ਅਧਿਕਾਰੀ ਹੈ ਛੋਟੇ ਵੱਡੇ ਕੰਮ ਕਰਨ ਵਾਲੇ ਹੋਣ, ਉਹ ਸਾਰੇ ਉਸ ਪੈਰਾਫੇਰੀ 'ਚ ਆ ਗਏ ਤੇ ਕਹਿੰਦੇ ਜੀ 14 ਦੇ ਕਰੀਬ ਉਹ ਨਾਮ ਨੇ ਜਿਨ੍ਹਾਂ ਤੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਆ। ਸੋ ਮੁੱਢਲਾ ਪੜਾਅ ਤਾਂ ਜੀ ਕਹਿੰਦੇ ਇਹ ਆ, ਪਰ ਇਹ ਤੋਂ ਬਿਨਾਂ 27 ਨਾਮ ਹੋਰ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਨਾਲ ਦੇ ਸਾਥੀ ਅਧਿਕਾਰੀ ਨੇ ਵੱਡੇ, ਜਿਨ੍ਹਾਂ ਦੇ ਵਿੱਚ ਕਈ ਮੌਜੂਦਾ ਤੇ ਸਾਬਕਾ ਸਿਆਸਤਦਾਨਾਂ ਦੇ ਨਾਮਾਂ ਦੀ ਚਰਚਾ, ਵਪਾਰੀ ਕਾਰੋਬਾਰੀਆਂ ਦੇ ਨਾਮਾਂ ਦੀ ਚਰਚਾ। ਉਹ 27 ਨਾਮ ਵੀ ਤਿਆਰ ਨੇ, ਜਿਨ੍ਹਾਂ ਚੋਂ 2 ਤੋਂ 3 ਤਾਂ ਕਹਿੰਦੇ IPS rank ਦੇ ਅਧਿਕਾਰੀਆਂ ਤੋਂ CBI ਨੇ ਪੁੱਛਗਿੱਛ ਦਾ ਰਾਹ ਵੀ ਖੋਲ੍ਹ ਲਿਆ। ਸੋ ਹੁਣ ਇਹ ਸਾਰੀ ਪ੍ਰਕਿਰਿਆ ਦੱਸਦੀ ਹੈ ਜੀ ਕਿ ਹੁਣ ਰਿਮਾਂਡ ਲਿਆ ਜਾਊਗਾ। ਲਓ ਜੀ, ਰਿਸ਼ਵਤ ਕੇਸ ਦੇ ਵਿੱਚ ਫੜੇ ਗਏ ਪੰਜਾਬ ਦੇ DIG Harcharan Singh Bhullar ਤੇ ਸਕੰਜਾ ਕੱਸਦਾ ਜਾ ਰਿਹਾ। CBI ਉਹਨਾਂ ਨੂੰ ਕਿਸੇ ਵੀ ਸਮੇਂ ਮੁੜ ਕੇ ਰਿਮਾਂਡ ਤੇ ਲੈ ਸਕਦੀ ਹੈ। ਪਹਿਲਾਂ ਰਿਮਾਂਡ ਨਹੀਂ ਲਿਆ, ਹੁਣ ਰਿਮਾਂਡ ਤੇ ਲੈ ਸਕਦੀ ਹੈ।
ਕਹਿੰਦੇ ਹੁਣ ਉਹਨਾਂ ਦੇ ਉੱਤੇ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਕੇਸ ਵੀ ਦਰਜ ਹੋਵੇਗਾ। ਈਡੀ ਵੀ ਇਨਵੋਲਵ ਹੋ ਜਾਏਗੀ ਜੇ ਵਿਦੇਸ਼ੀ ਲੱਭ ਗਏ ਜੀ ਹੁਣ ਇਹ ਫਲੈਟ ਫਲੂਟ, ਤਾਂ ਵਿਦੇਸ਼ੀ ਆਮਦਨ ਦਾ ਸਰੋਤ ਵੀ ਜੁੜ ਰਿਹਾ ਹੈ, ਉਹ ਸਾਰਾ ਕੁਝ ਕਾਰੋਬਾਰ ਜੇ ਜੁੜ ਗਿਆ ਤਾਂ ਕਹਿੰਦੇ ਫਿਰ ਈਡੀ ਨੇ ਵੀ ਆ ਜਾਣਾ। ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੀ ਵੀ ਤਿਆਰੀ ਹੋ ਗਈ ਹੈ। ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ, CBI ਵੀਰਵਾਰ ਨੂੰ ਚੰਡੀਗੜ੍ਹ ਦੇ ਸੈਕਟਰ 40 ਸਥਿਤ ਕੋਠੀ ਦੇ ਵਿੱਚ ਜਦੋਂ ਪਹੁੰਚਦੀ ਹੈ ਤਾਂ ਉਸ ਜਾਂਚ ਦੇ ਵਿੱਚੋਂ ਜਿਵੇਂ ਅੱਗੇ ਵਧਿਆ ਜਾ ਰਿਹਾ, ਉਹ ਤੋਂ ਅੰਦਾਜ਼ਾ ਕਿ ਹੁਣ ਰਿਮਾਂਡ ਲਿਆ ਜਾਊਗਾ। 9-9.5 ਘੰਟੇ ਦੀ ਕੱਲ੍ਹ ਦੀ ਪੁੱਛਗਿੱਛ, ਮਤਲਬ ਜਾਂਚ ਦੇ ਵਿੱਚ 2-2.5 ਘੰਟੇ ਦੀ ਪੁੱਛਗਿੱਛ। CBI ਨੇ ਉਹਨਾਂ ਦੇ ਘਰ ਹਰ ਚੀਜ਼ ਦੀ ਵੀਡੀਓਗ੍ਰਾਫੀ ਕਰਾਈ ਹੈ, ਹਰ ਚੀਜ਼ ਦੀ ਸੂਚੀ ਬਣਾਈ ਹੈ, ਕੀਮਤ ਕੱਢੀ ਹੈ ਫਿਰ ਉਹਦੀ, ਕਿੰਨੇ ਏਸੀ ਲੱਗੇ ਨੇ, ਕਿੰਨੇ ਗਮਲੇ ਨੇ, ਕਿੰਨੇ ਬਿਜਲੀ ਦੇ ਬੱਲਬ ਨੇ, ਕਿੰਨੇ ਝੂਮਰ ਨੇ, ਹੈ ਨਾ, ਕਿੰਨਾ ਸਾਜੋ ਸਮਾਨ ਹੈ, ਫਰਨੀਚਰ ਕਿਹੜਾ ਹੈ, ਕਿੱਥੋਂ ਲਿਆਂਦਾ ਹੈ, ਕਿਹੜੀ ਰੇਂਜ ਦਾ ਹੈ, ਕੀ ਉਹਦੀ ਮਾਰਕੀਟ ਵੈਲਿਊ ਹੈ, ਕੋਠੀ ਦੇ ਅੰਦਰ ਖਰਚਾ ਪਾਣੀ ਕਿੰਨਾ ਹੈ, ਪਿਛਲੇ 6 ਸਾਲਾਂ ਦੇ ਵਿੱਚ ਕਿੰਨੀ ਜਾਇਦਾਦ ਅਚਾਨਕ ਤੇਜ਼ੀ ਨਾਲ ਵਧੀ ਹੈ, ਇਹ ਸਾਰੇ ਪਹਿਲੂ। CBI ਨੇ ਫਿਰ ਕਹਿੰਦੇ ਪਰਿਵਾਰਕ ਮੈਂਬਰਾਂ ਤੋਂ ਵੀ ਪੁੱਛਗਿੱਛ ਕੀਤੀ ਹੈ ਤੇ ਪੁੱਛਗਿੱਛ ਦੇ ਵਿੱਚ ਪਤਨੀ ਤੇ ਬੇਟਾ ਮੁੱਖ ਤੌਰ ਤੇ ਸ਼ਾਮਲ ਨੇ। ਹੋ ਸਕਦਾ ਕਿ ਅੱਡੋ ਅੱਡ ਪੁੱਛਗਿੱਛ ਕਰਕੇ ਬਾਅਦ 'ਚ ਉਹਦਾ ਮਿਲਾਨ ਦੀ ਵੀ ਪ੍ਰਕਿਰਿਆ ਹੁੰਦੀ ਹੈ ਕਿ ਕੀ ਬਿਆਨ ਮਿਲਦੇ ਨੇ। ਕਹਿੰਦੇ ਜੀ ਜੋ ਵੀ ਸਵਾਲ ਜਵਾਬ ਕੀਤੇ ਗਏ ਉਹ ਵੀਡੀਓਗ੍ਰਾਫੀ ਦੇ ਰੂਪ 'ਚ ਰਿਕਾਰਡ ਵੀ ਕੀਤੇ ਤੇ ਲੈਪਟਾਪ ਤੇ ਟਾਈਪ ਵੀ ਕੀਤੇ। ਪਰਿਵਾਰਾਂ ਦੇ ਮੈਂਬਰਾਂ ਦੇ ਬਿਆਨਾਂ ਦੇ ਉੱਤੇ ਸਾਈਨ ਲਏ ਨੇ ਬਕਾਇਦਾ ਕਹਿੰਦੇ CBI ਨੇ। ਚਰਚਾ ਇਹ ਵੀ ਹੈ ਕਿ ਕਰੀਬ 2 ਘੰਟੇ ਤੱਕ ਸਵਾਲ ਜਵਾਬ ਦਾ ਦੌਰ ਚੱਲਿਆ ਤੇ ਜਦੋਂ ਕਿ ਕੋਠੀ ਦੇ ਵਿੱਚ 9-9.5 ਘੰਟੇ CBI ਦੇ 12 ਦੇ ਕਰੀਬ ਅਧਿਕਾਰੀ ਬਿਤਾ ਕੇ ਗਏ। ਇਹ 2 ਮੰਜ਼ਿਲਾ ਕੋਠੀ 'ਚ 7 ਬੈੱਡਰੂਮ ਨੇ। ਸਵਾਲ ਤਾਂ ਇੱਥੇ ਵੀ ਖੜਾ ਹੋ ਰਿਹਾ ਜੀ ਕਿ ਕਰੋੜਾਂ ਦੀ ਜਾਇਦਾਦ ਹੈ, 7-7.5 ਕਰੋੜ ਨਗਦ ਮਿਲਦਾ ਹੈ, ਗਹਿਣਾ ਗੱਟਾ ਮਿਲਦਾ ਹੈ, ਉਹ ਤੋਂ ਬਿਨਾਂ ਜਿਹੜੇ ਜਾਇਦਾਦਾਂ ਮਿਲ ਰਹੀਆਂ ਨੇ, ਫਲੈਟ, ਕੋਠੀਆਂ, ਪਲਾਟ, ਫਾਰਮ ਹਾਊਸ ਇਹ ਮਿਲ ਰਹੇ ਨੇ, ਉਹ ਕਰੋੜਾਂ ਦੇ ਨੇ, ਮਤਲਬ ਅਰਬਾਂ 'ਚ ਬਦਲ ਜਾਣੇ ਆ ਉਹ ਸਾਰਾ ਕੁਝ। ਤੇ ਪਰ ਸੈਲਰੀ ਕਹਿੰਦੇ 2.25 ਲੱਖ ਹੈ। ਤੇ ਇਸ ਤਰੀਕੇ ਕਾਰ ਨਾਲ ਕਹਿੰਦੇ ਸਵਾਲ ਹੈ ਜੀ, DIG Harcharan Singh Bhullar ਦੀ ਜੇਕਰ ਮਹੀਨਾਵਾਰ ਤਨਖਾਹ ਦੇਖੋ ਤਾਂ ਕਹਿੰਦੇ ਜੀ ਉਹ 2,16,000 ਦੇ ਕਰੀਬ ਬਣਦੀ ਹੈ, ਜਦੋਂ ਕਿ ਉਹਨਾਂ ਦੀ ਜੋ ਪ੍ਰਾਪਰਟੀ ਹੈ ਉਹ ਕਿਤੇ ਵੀ 15 ਕਰੋੜ ਤੋਂ ਜ਼ਿਆਦਾ ਦੀ ਮੁੱਢਲੇ ਪੜਾਅ 'ਚ ਦੱਸੀ ਜਾ ਰਹੀ ਹੈ। ਅਜੇ ਬੇਨਿਯਮੀ ਦਾ ਕਹਿੰਦੇ ਹਿਸਾਬ ਲੱਗਣਾ। ਤੇ ਪ੍ਰਾਪਰਟੀ ਪੰਜਾਬ ਦੇ ਕਈ ਬੜੇ ਸ਼ਹਿਰਾਂ 'ਚ ਵੀ ਹੈ, ਜਿਨ੍ਹਾਂ ਦੇ ਵਿੱਚ ਜਲੰਧਰ, ਮੋਹਾਲੀ, ਲੁਧਿਆਣਾ, ਕਪੂਰਥਲਾ ਇਹ ਸ਼ਾਮਲ ਨੇ ਤੇ ਸਾਰੇ ਸ਼ਹਿਰਾਂ 'ਚ ਏ ਗ੍ਰੇਡ 'ਚ ਆਉਂਦੇ ਨੇ। ਇਹ ਸਾਰੇ ਏ ਗ੍ਰੇਡ ਦੇ ਸ਼ਹਿਰ ਨੇ। ਇਹ ਪਤਾ ਲੱਗਿਆ ਕਿ ਆਖਰ ਪੈਸਾ, ਇਹ ਵੀ ਪਤਾ ਲਾਇਆ ਜਾ ਰਿਹਾ ਕਿ ਆਖਰ ਇਹ ਪੈਸਾ ਆਇਆ ਕਿੱਥੋਂ, ਕਿੰਨੀ ਦੇਰ 'ਚ ਇਕੱਠਾ ਕੀਤਾ ਤੇ ਉਹਨਾਂ ਦੀ ਰਿਟਾਇਰਮੈਂਟ 'ਚ 2 ਸਾਲ ਹੀ ਰਹਿੰਦੇ ਸੀਗੇ। ਤੇ ਹੁਣ ਇਹ ਵੀ ਸਵਾਲ ਉੱਠ ਰਿਹਾ ਕਿ ਕਿਸੇ ਸਮੇਂ ਕਹਿੰਦੇ ਇੰਸਪੈਕਟਰ ਭਰਤੀ ਹੋਣ ਲਈ ਗਏ ਸੀ, ਉਸ ਸਮੇਂ ਚਾਂਸ ਨਹੀਂ ਮਿਲਿਆ, ਫਿਰ ਅਚਾਨਕ ਸਿੱਧੇ DSP ਉਹ ਭਰਤੀ ਹੋਏ ਹੈਂ ਤੇ ਹਰੇਕ ਸਰਕਾਰ 'ਚ ਚਹੇਤੇ ਵੀ ਬਣੇ। ਭੁੱਲਰ ਪੰਜਾਬ ਪੁਲਿਸ ਸਰਵਿਸ ਕਮਿਸ਼ਨ ਦੇ ਜ਼ਰੀਏ ਸਿੱਧੇ DSP ਭਰਤੀ ਹੋਏ ਸੀ ਹਰਚਰਨ ਸਿੰਘ ਭੁੱਲਰ। ਇਸ ਤੋਂ ਬਾਅਦ ਜ਼ਿਆਦਾਤਰ ਪੋਸਟਿੰਗ ਮੋਹਾਲੀ 'ਚ ਰਹੀ, ਇਹ ਵੀ ਖਾਸ ਪਹਿਲੂ ਹੈ।
ਉਹ 2007 ਚ IPS promote ਕੀਤੇ ਗਏ, ਅਕਾਲੀ ਸਰਕਾਰ ਸਮੇਂ DSP ਅਹੁਦੇ ਤੇ ਵੀ ਰਹੇ, ਜਦੋਂ ਕਿ congress ਸਰਕਾਰ ਦੇ ਸਮੇਂ ਉਹ SP ਤੇ SSP ਵੀ ਰਹੇ ਤੇ aamadmiparty ਸਰਕਾਰ ਚ IG ਤੱਕ ਵੀ, ਮਤਲਬ DIG ਫਿਰ IG ਹੈ ਨਾ, ਇਹ ਸਾਰਾ ਕੁਝ ਉਹਨਾਂ ਦੇ ਰੈਂਕਾਂ ਚ ਆਏ। 6 ਸਾਲ ਚ ਕਿੰਨੀ ਪ੍ਰਾਪਰਟੀ ਬਣੀ, ਕਹਿੰਦੇ ਅਸਲੀ ਪਹਿਲੂ ਇਹ ਜਾਂਚਿਆ ਜਾ ਰਿਹਾ, ਲੋਕਰ ਕਿੰਨੇ ਨੇ ਇਹ ਜਾਂਚੇ ਜਾ ਰਹੇ ਨੇ, ਉਹ ਸਾਰਾ ਫਰੋਲਾ ਫਰਾਲੀ ਹੋਣੀ ਹੈ। ਤੇ ਕੁੱਲ ਮਿਲਾ ਕੇ ਜੀ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੀ ਤਿਆਰੀ, ਪਰਿਵਾਰਕ ਪੁੱਛਗਿੱਛ ਤੋਂ ਬਾਅਦ ਹੁਣ ਉਹਨਾਂ ਬਿਆਨਾਂ ਦੇ ਮਿਲਾਨ ਦੇ ਰੂਪ ਦੇ ਵਿੱਚ DIG Harcharan Singh ਭੁੱਲਰ ਦਾ ਹੁਣ CBI remand ਲਵੇਗੀ। ਫਿਕਰ ਉਹ 27 ਨਾਮਾਂ ਨੂੰ ਵੀ ਪੈ ਗਿਆ, ਚਿੰਤਾ ਉਹਨਾਂ 14 ਨੂੰ ਵੀ ਹੈ ਤੇ ਇਸ ਲਈ ਇਹ ਹੁਣ ਬੜਾ ਦਾਅਰਾ ਹੋਏਗਾ ਕਿ ਸਾਰਾ ਸਿਸਟਮ, ਤੰਤਰ, ਜੰਤਰ, ਸਰਕਾਰਾਂ, ਅਧਿਕਾਰੀ, ਪ੍ਰਸ਼ਾਸਨ ਇਸ ਨੂੰ ਮੈਨੇਜ ਕਰਨ 'ਚ ਲੱਗਿਆ ਕਿ ਉਹ ਕਾਮਯਾਬ ਹੋ ਜਾਏਗਾ ਜਾਂ ਸੱਚਮੁੱਚ ਇਮਾਨਦਾਰੀ ਨਾਲ ਭ੍ਰਿਸ਼ਟਾਚਾਰੀ ਨੂੰ ਨੱਥ ਪਾਉਣ ਲਈ ਅਗਾਂਹ ਵਧਿਆ ਜਾਏਗਾ ਜਾਂ ਇਹਦੇ ਵਿੱਚ ਕੋਈ ਰਾਜਨੀਤਿਕ ਜਮਾਤ ਆਪਣੀ ਬਸਾਤ ਵਿਛਾਉਣ ਦੇ ਵਿੱਚ ਕਾਮਯਾਬ ਹੋਵੇਗੀ। ਇਹ ਸਾਰੇ ਨੁਕਤੇ ਵੀ ਇਹਦੇ ਨਾਲ ਹੀ ਵਾਚਣ ਅਧੀਨ ਨੇ। ਤਰਨਤਾਰਨ ਜਿਮਨੀ ਚੋਣ ਹੁਣ ਪੂਰੀ ਤਰ੍ਹਾਂ ਅਖਾੜਾ ਭਖ ਗਿਆ। ਹੁਣ ਚੋਣ ਪ੍ਰਚਾਰ ਹੀ ਚੋਣ ਪ੍ਰਚਾਰ ਹੋਣਾ, ਬਾਕੀ ਕੰਮ ਨਿਬੜ ਗਿਆ। ਅੱਜ ਨਾਮਜ਼ਦਗੀਆਂ ਵਾਪਸ ਲੈਣ ਦਾ ਆਖਰੀ ਦਿਨ ਸੀ। ਕਵਰਿੰਗ ਕੈਂਡੀਡੇਟ ਵੀ ਵਿਹਲੇ ਹੋ ਕੇ ਆ ਗਏ, ਹੋਰ ਇੱਕਾ ਦੁੱਕਾ ਵੀ ਹੋ ਗਏ, ਲੰਘੇ ਦਿਨੀਂ ਕੁਝ ਰੱਦ ਵੀ ਹੋ ਗਏ। ਸੋ ਹੁਣ ਮੁੱਖ ਤੌਰ ਦੇ ਉੱਤੇ 5 ਉਮੀਦਵਾਰਾਂ ਤੇ ਸਭ ਦੀ ਨਜ਼ਰ ਹੈ, ਜਿਹਦੇ ਵਿੱਚੋਂ bjp ਨੇ ਤਾਂ ਇਹੀ ਹਿਸਾਬ ਕਿਤਾਬ ਲਾਉਣਾ ਕਿ ਅਸੀਂ ਪਿੰਡਾਂ 'ਚ ਵੜਨ ਜੋਗੇ ਹੋਏ, ਅਸੀਂ ਆਮ ਕਿਸਾਨਾਂ ਦੇ ਮੰਜਿਆਂ ਤੇ ਬੈਠਣ ਜੋਗੇ ਹੋਏ ਕਿ ਨਹੀਂ ਹੋਏ, ਖਾਸ ਕਰ ਮਾਝੇ ਖੇਤਰ 'ਚ ਸਾਡੀ ਪੁੱਛ ਪੜਤਾਲ ਵਧੀ ਕਿ ਨਹੀਂ ਵਧੀ। ਉਹ ਚਾਹੇ ਸਿੱਖ ਲੀਡਰਾਂ ਦੇ ਰਾਹੀਂ ਵਧਾਉਣ ਦੀ ਕੋਸ਼ਿਸ਼ ਹੋਵੇ, ਚਾਹੇ ਕੇਂਦਰੀ ਯੋਜਨਾਵਾਂ ਦੇ ਤਹਿਤ ਰਾਹਤ ਦੇਣ ਦੇ ਹਵਾਲੇ ਨਾਲ ਗੱਲ ਹੋਵੇ, ਚਾਹੇ modi ਦੇ ਨਾਂ ਦੇ ਉੱਤੇ ਸ਼ਹਿਰੀ ਵੋਟ ਦਾ ਹਵਾਲਾ ਹੋਵੇ, ਵਪਾਰੀ ਵੋਟ ਦਾ ਹਵਾਲਾ ਹੋਵੇ, ਉੱਥੋਂ ਚਾਹੇ ਮਤਲਬ ਕਿ 350 ਸਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਿਹਾੜੇ ਮਨਾਉਣ ਦੇ ਹਵਾਲੇ ਨਾਲ ਹੋਣ, ਜਾਂ ਕਿਸੇ ਤਰੀਕੇ ਨਾਲ ਸਿੱਖਾਂ ਦੇ ਨੇੜੇ ਆਉਣ ਦੀ ਕਵਾਇਦ, ਪੰਜਾਬੀਆਂ ਦੇ ਨੇੜੇ ਆਉਣ ਦੀ ਕਵਾਇਦ ਦਾ ਦਮ ਹੋਵੇ। ਇਹ ਸਾਰੇ ਫਾਰਮੂਲੇ, ਚਾਹੇ ਉਹ ਸਰਸੇ ਵਾਲਾ ਫਾਰਮੂਲਾ ਹੋਵੇ ਕਿ ਮਨਜਿੰਦਰ ਸਿਰਸਾ ਆ ਕੇ ਉਰੇ ਆਪਣਾ ਗੋਤ ਵੀ, ਪਿੰਡ ਵੀ, ਸਾਰਾ ਕੁਝ ਪੰਜਾਬ ਨਾਲ ਜੋੜ ਕੇ ਦੱਸ ਕੇ ਕਿ ਹਾਂ ਵੀ ਮੈਂ ਵੀ ਮਾਝੇ ਦਾ ਹੀ ਹਾਂ, ਇਸ ਤਰੀਕਾ ਕਰ ਹੋਵੇ। bjp ਨੇ ਤਾਂ ਆਪਣਾ ਵਜਨ ਤੋਲ ਕੇ ਦੇਖਣਾ, ਪਰ ਲੋਕ ਦੇਖ ਰਹੇ ਨੇ ਕਿ akalidal ਇੱਥੇ ਕਿੱਥੇ ਖੜੂਗਾ ਤੇ ਕੀ akalidal ਜਿਹੜਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਮਤਲਬ ਕਿ ਕੁਝ ਉਮੀਦਵਾਰਾਂ ਦੇ ਵਿੱਚੋਂ ਲਿਆਂਦਾ ਜਿਹੜੀ ਬੀਬੀ ਨੂੰ, ਉਹਨਾਂ ਦੇ ਵਿੱਚੋਂ ਕਿੰਨਾ ਕੁ ਉਭਾਰ ਹੁੰਦਾ। ਦੂਸਰੇ ਪਾਸੇ ਜਿਹੜਾ ਪੰਥਕ ਸਾਂਝਾ ਉਮੀਦਵਾਰ ਹੈ ਉਹਦੇ ਨਾਲ akalidal ਦਾ ਕੋਈ ਮੁਕਾਬਲਾ ਹੁੰਦਾ ਜਾਂ ਉਸ ਮੁਕਾਬਲੇ ਦੇ ਵਿੱਚ aamadmiparty ਆਉਂਦੀ ਹੈ ਜਾਂ ਜਿਹੜੀ 2027 ਦੇ ਸੁਪਨੇ ਲੈਂਦੀ ਹੈ congress ਆਉਂਦੀ ਹੈ। ਇਸ ਲਈ ਇਸ ਨੁਕਤੇ ਤੋਂ ਵੀ ਦੇਖਿਆ ਜਾਣਾ। ਤੇ akalidal ਔਰ bjp ਤੋਂ ਬਾਅਦ ਜੇਕਰ ਕੋਈ ਮੁੱਖ ਧਿਰਾਂ ਬਚਦੀਆਂ ਨੇ ਤਾਂ ਉਹ ਹੈ ਜੀ ਸੱਤਾਧਾਰੀ ਧਿਰ aamadmiparty, ਵਿਰੋਧੀ ਧਿਰ congress ਤੇ ਇਸ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਹੋਰਾਂ ਦੀ ਧਿਰ ਹੈ ਨਾ, ਵਾਰਸ ਪੰਜਾਬ ਦੇ akalidal ਤੇ ਪੁਨਰ ਸੁਰਜੀਤ akalidal ਹੈ ਤੇ ਇਸੇ ਤਰ੍ਹਾਂ ਸ਼੍ਰੋਮਣੀ akalidal Amritsar ਤੇ ਹੋਰ ਪੰਥਕ ਧਿਰਾਂ, ਪੰਥਕ ਦਲਾਂ ਦਾ ਸਾਂਝਾ ਉਮੀਦਵਾਰ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ। ਸੋ ਹੁਣ ਉਸ ਮਾਮਲੇ ਦੇ ਵਿੱਚ ਜੇਕਰ ਧਰਾਤਲ ਤੇ ਦੇਖੋ, ਕਹਿੰਦੇ ਨੌਜਵਾਨਾਂ ਦੀ ਪਸੰਦ ਬਣਦਾ ਜਾ ਰਿਹਾ ਮਨਦੀਪ ਸਿੰਘ।
ਸੋ ਜੇ ਉਹਦੀ ਵੇਵ ਬਣਦੀ ਆ ਤਾਂ ਕੀ ਅੰਮ੍ਰਿਤਪਾਲ ਵਾਲਾ, ਸਰਬਜੀਤ ਸਿੰਘ ਵਾਲਾ ਉਹ ਫਾਰਮੂਲਾ ਲਾਗੂ ਹੁੰਦਾ? ਉਸੇ ਤਰ੍ਹਾਂ ਦੀ ਹਵਾ ਦਾ ਬੁੱਲਾ ਆਉਂਦਾ ਤੇ ਉਹ ਸਾਰਾ ਕੁਝ ਇੱਕ ਪਾਸੇ ਕਰਕੇ ਲੈ ਜਾਊਗਾ? ਜਾਂ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਧਿਰ ਆਪਣੀ ਤਾਕਤ ਨਾਲ, ਜਿਵੇਂ ਮੁੱਖ ਮੰਤਰੀ bhagwantmann ਆਪਣੀ ਤਾਕਤ ਝੋਂਕ ਰਹੇ ਨੇ, ਜਿਵੇਂ ਕੁਝ ਵੋਟ ਬੈਂਕ ਮੰਨਦਿਆਂ ਹੀ ਅਕਾਲੀਆਂ ਦਾ ਉਮੀਦਵਾਰ ਪੱਟ ਕੇ ਲਿਆਂਦਾ ਹੈ, ਆਪਣੇ ਵਰਕਰ ਤੇ ਉੱਤੇ ਯਕੀਨ ਨਹੀਂ, ਆਪਣੀ ਸਰਕਾਰ ਤੇ ਯਕੀਨ ਨਹੀਂ, ਉਮੀਦਵਾਰ ਬਾਹਰੋਂ ਲਿਆ ਕੇ ਲਿਆਂਦਾ। ਸੋ ਕੀ ਉਹ ਮੁਕਾਬਲੇ 'ਚ ਜਿਵੇਂ ਹੁਣ ਮੁੱਖ ਮੰਤਰੀ ਖੁਦ ਜੁਟ ਗਏ ਨੇ, ਹੈ ਨਾ, ਉਸ ਤਰੀਕੇ ਨਾਲ ਉਹ ਕਿੱਥੇ ਮੁਕਾਬਲੇ 'ਚ ਖੜਦੇ ਨੇ? ਤੇ congress ਕਹਿੰਦੇ ਜੀ ਇਹ ਵੀ ਦੇਖਣ ਵਾਲੀ ਗੱਲ ਹੋਊਗੀ ਕਿ ਇੱਥੇ congress ਦਾ ਵੀ ਕਿੰਨਾ ਕੁ ਪੈਰ ਧਰਾ ਹੁੰਦਾ। ਸੋ ਇਸ ਲਈ ਕੁੱਲ ਮਿਲਾ ਕੇ ਪੰਜ ਵੱਡੀਆਂ ਧਿਰਾਂ, ਅੰਮ੍ਰਿਤਪਾਲ ਹੋਰਾਂ ਤੇ ਸਾਂਝਾ ਪੰਥਕ ਉਮੀਦਵਾਰ, ਫਿਰ ਸੱਤਾਧਾਰੀ ਧਿਰ aamadmiparty ਦਾ ਉਮੀਦਵਾਰ, ਫਿਰ ਵਿਰੋਧੀ ਧਿਰ congress ਦਾ ਉਮੀਦਵਾਰ, akalidal ਬਾਦਲ ਦਾ ਉਮੀਦਵਾਰ ਤੇ ਉਸ ਤੋਂ ਬਾਅਦ ਫਿਰ ਕੇਂਦਰ ਦਾ ਉਮੀਦਵਾਰ। ਤੇ ਇਹਦੇ ਵਿੱਚ ਆਜ਼ਾਦ ਉਮੀਦਵਾਰ ਕਿੰਨਾ ਕੁ ਨੁਕਸਾਨ ਕਿਹਨੂੰ ਕਰਦੇ ਨੇ, ਖਾਸ ਕਰ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਰਾਂ ਦਾ ਜਿਹੜਾ ਭਾਣਜੇ ਨੇ ਕਾਗਜ਼ ਭਰੇ ਨੇ, ਉਹ ਕਿੰਨਾ ਕੁ ਕਿਸੇ ਦੀ ਚੁਣੌਤੀ ਬਣਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਹਾਂ, ਜਿਹੜੀਆਂ ਖਬਰਾਂ ਤਰਨਤਾਰਨ ਤੋਂ ਆਉਣ ਲੱਗੀਆਂ ਨੇ, ਉਹ ਕਹਿੰਦੇ ਜੀ ਮੁਕਾਬਲਾ ਤਾਂ ਸੰਦੀਪ ਸੰਨੀ ਦੇ ਭਰਾ ਮਨਦੀਪ ਸਿੰਘ ਨਾਲ ਹੋਊਗਾ, ਜਿਹਦਾ ਵੀ ਹੋਣਾ। ਹੁਣ ਉਹ ਕਿਹਦਾ ਹੋਊਗਾ, ਕੌਣ ਇਸ ਵੇਵ ਨੂੰ ਅਗਾਂਹ ਤੋਰ ਕੇ ਲੈ ਜਾਊਗਾ, ਸਵਾਲ ਇੱਥੇ ਵੀ ਖੜਾ ਹੈ। ਦੂਸਰੇ ਪਾਸੇ ਇਹਦੇ ਵਿੱਚੋਂ ਹੀ akalidal ਤੇ congress ਨੂੰ ਵੀ ਦੇਖਣ ਦੀ ਲੋੜ ਹੈ। akalidal ਦਾ ਪਹਿਲੂ ਇਹ ਹੈ ਕਿ ਸ਼੍ਰੋਮਣੀ akalidal ਬਾਦਲ ਧਿਰ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਵੀ ਉਸੇ ਕਤਾਰ 'ਚ ਹਾਂ ਜਿਸ ਕਤਾਰ ਦੇ ਵਿੱਚ ਪੰਥਕ ਪਰਿਵਾਰਾਂ ਦੇ ਹਵਾਲੇ ਨਾਲ ਜੀ ਸੰਦੀਪ ਸਿੰਘ ਸੰਨੀ ਦੇ ਭਰਾ ਵੱਲ ਨੂੰ ਲੋਕ ਸੋਚਦੇ ਨੇ ਕਿ ਦੇਖੋ ਜੀ ਅਸੀਂ ਵੀ ਤਾਂ ਧਰਮੀ ਫੌਜੀਆਂ ਦੇ ਪਰਿਵਾਰ 'ਚੋਂ ਬੀਬੀ ਲਿਆ ਕੇ ਖੜੀ ਕੀਤੀ ਹੈ। ਪਰ ਕਹਿੰਦੇ ਕੁਝ ਧਰਮੀ ਫੌਜੀ ਨਿੱਤਰਿਆ ਕਿ ਅਸੀਂ ਤਾਂ ਜੀ ਉੱਧਰ ਜਾਣਾ ਜੀ, ਇਹ ਤਾਂ ਧੋਖਾ ਜੀ, ਬਾਦਲਾਂ ਨਾਲ ਤਾਂ ਜੀ ਜਾਣਾਵਾਂਗੇ ਨਹੀਂ ਜੀ, ਇਹ ਹੈ ਜੀ ਉਹ ਬੀਬੀ ਨੇ ਵੀ ਧੋਖਾ ਕੀਤਾ ਜੀ, ਉਹਨੂੰ ਇੱਧਰ ਨਹੀਂ ਜਾਣਾ ਚਾਹੀਦਾ ਸੀ, ਕੁਝ ਇਹ ਵੀ ਹੈ। ਪਰ sukhbirbadal ਹੋਰਾਂ ਦੀ ਧਿਰ ਨੇ ਜਿਵੇਂ ਆਪਣੀ ਲਾਈਨ ਬਦਲੀ ਹੈ ਤੇ ਜਿਵੇਂ ਉਹਨੇ ਸਾਰਾ ਪੰਥਕ ਮਸਲਾ ਸੁਲਝਾਉਣ ਦੀ ਕਵਾਇਦ ਕੀਤੀ ਹੈ, ਕੱਲ੍ਹ ਨੂੰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਾਰੀਆਂ ਸਿੱਖ ਸੰਪਰਦਾਵਾਂ ਨੇ ਮਾਨਤਾ ਦੇ ਦੇਣੀ ਆ, ਹੈ ਨਾ, ਉਹ ਪ੍ਰਕਿਰਿਆ ਦੇ ਵਿੱਚ ਧਾਮੀ ਹੋਰਾਂ ਦੀ ਅਗਵਾਈ 'ਚ ਕੰਮ ਕਰਕੇ sukhbirbadal ਨੇ ਇੱਕ ਵੱਡੀ ਮੱਲ ਮਾਰੀ ਆ ਤੇ ਇਹਦੇ ਨਾਲ ਢਾਹ ਬਾਕੀ ਧਿਰਾਂ ਨੂੰ ਲਾ ਦਿੱਤੀ ਆ, ਖਾਸ ਕਰ ਪੁਨਰ ਸੁਰਜੀਤ akalidal ਨੂੰ ਕਿ ਲਓ ਜੀ ਆਪਾਂ ਤਾਂ ਆਪਣਾ ਫਾਰਮੂਲਾ ਫਿੱਟ ਕਰ ਲਿਆ, ਪ੍ਰਵਾਨ ਚੜ੍ਹ ਗਏ। ਤੇ ਇੱਧਰ 3 ਤਰੀਕ ਨੂੰ ਐਸਜੀਪੀਸੀ ਦੀ ਚੋਣ ਹੈ, ਇਹ ਚੋਣ 11 ਨਵੰਬਰ ਵਾਲੀ ਚੋਣ ਤੋਂ ਪਹਿਲਾਂ। ਸੋ ਇਸ ਲਈ ਇਸ ਚੋਣ ਦੇ ਵਿੱਚ ਤੈਅ ਹੈ ਕਿ ਬਾਦਲ ਧਿਰ ਕੋਲੇ ਐਸਜੀਪੀਸੀ ਦੇ ਮੈਂਬਰ ਨੇ, ਪ੍ਰਧਾਨ ਉਹਨਾਂ ਦਾ ਹੀ ਬਣਨਾ, ਸੋ ਪ੍ਰਧਾਨ ਬਣਨਾ ਤੈਅ ਹੈ ਜੀ। ਕੀ ਉਸ ਦਾ ਵੀ ਕੋਈ ਅਸਰ ਪਊਗਾ? ਇਸ ਲਈ akalidal ਦਾ ਉਮੀਦਵਾਰ ਦਾ ਜਿੱਤ ਹਾਰ ਦਾ ਸਵਾਲ ਨਹੀਂਗਾ, ਉਹ ਕਿਸ ਸਥਿਤੀ ਚ ਆਉਂਦਾ ਸਵਾਲ ਇਹ ਖੜਾ ਹੈ, ਕਿੰਨਿਆਂ ਨੂੰ ਪਛਾੜ ਕੇ ਮੂਹਰੇ ਖੜਾ ਹੁੰਦਾ ਇਹ ਖੜਾ ਕਿ ਕੀ akalidal ਬਾਦਲ ਧਿਰ ਪੁਨਰ ਸਰਜੀਤ ਹੋ ਰਿਹਾ ਕਿ ਪੁਨਰ ਸਰਜੀਤ ਵੀ ਸਰਜੀਤ ਹੋ ਰਿਹਾ ਜਾਂ ਨਹੀਂ, ਜਦੋਂ ਕਿ ਦੁਵਿਧਾ ਉਹਨਾਂ 'ਚ ਵੀ ਆ ਜੇ ਕਿ ਉਹ ਕਿੰਨਾ ਕਿਸ ਉਮੀਦਵਾਰ ਦਾ ਸਾਥ ਕਿਸ ਰੂਪ 'ਚ ਦੇਣ ਜਿਹੜਾ ਸਾਂਝਾ ਉਮੀਦਵਾਰ। ਪਰ ਇਹਦੇ ਨਾਲ ਹੀ congress ਦਾ ਸਵਾਲ ਵੀ ਖੜ੍ਹਾ ਹੈ ਕਿ congress ਇਕਜੁੱਟ ਹੋ ਗਈ ਹੈ ਤਰਨਤਾਰਨ 'ਚ? ਤੁਸੀਂ ਫੋਟੋਆਂ ਤਸਵੀਰਾਂ ਦੇਖੋਗੇ ਤਾਂ ਭਾਰਤ ਭੂਸ਼ਣ ਆਸ਼ੂ ਵੀ ਬੈਠਾ ਤੇ rajawarring ਵੀ ਬੈਠਾ ਹੈ, ਚੰਨੀ ਵੀ ਵੋਟਾਂ ਮੰਗ ਰਿਹਾ ਤੇ ਪ੍ਰਗਟ ਸਿੰਘ ਵੀ ਮੰਗ ਰਿਹਾ ਤੇ ਮਤਲਬ ਕਿ rajawarring ਤੇ partapbajwa ਵੀ ਮੰਗ ਰਹੇ। ਜੇ ਇਕੱਠੇ ਸਟੇਜਾਂ ਤੇ ਬੈਠਣ ਲੱਗ ਪਏ ਤਾਂ ਇਹਦਾ ਮਤਲਬ ਲੁਧਿਆਣਾ ਵਾਲੀ ਜਿਮਨੀ ਚੋਣ ਵਾਲਾ ਸਾਰਾ ਰੰਜਸ, ਸਾਰਾ ਰੋਸਾ ਖਤਮ ਹੋ ਗਿਆ, ਜਾਂ ਉੱਪਰ ਹਦਾਇਤ ਨੇ ਇਕੱਠੇ ਬਿਠਾਏ ਨੇ, ਅਜੇ ਵੀ ਬੋਲਣਾ ਨਹੀਂ। 5 ਮਹੀਨਿਆਂ ਬਾਅਦ ਇੱਕ ਸਟੇਜ ਤੇ ਇਕੱਠੇ ਹੋਏ ਨੇ ਭਾਰਤ ਭੂਸ਼ਣ ਆਸ਼ੂ ਤੇ punjab congress ਦਾ ਪ੍ਰਧਾਨ rajawarring, ਪਰ ਦੋਵੇਂ ਬੈਠ ਤਾਂ ਗਏ ਇੱਕੋ ਸਟੇਜ ਤੇ, ਬੈਠੇ ਵੀ ਦੂਰ ਦੂਰ ਸੀ ਪਰ ਬੋਲੇ ਨਹੀਂ ਕਹਿੰਦੇ। ਸੋ ਇਹਦਾ ਮਤਲਬ congress ਦੇ ਅੰਦਰ ਜੋ ਕਾਟੋ ਕਲੇਸ਼ ਹੈ ਉਹ ਅਜੇ ਮੁੱਕਦਾ ਨਹੀਂ ਹੈਗਾ। ਬੇਸ਼ੱਕ rajawarring ਨੇ ਉੱਥੇ ਸ਼ੁਰੂ ਦੇ ਵਿੱਚ ਇੱਕ ਬਿਆਨ ਦੇ ਕੇ ਜੀ ਕਿ ਜੀ ਇਹ ਹਿੰਦੁਸਤਾਨ ਹੈ, ਇਹ ਖਾਲਿਸਤਾਨ ਦੀ ਗੱਲ ਨਹੀਂ ਹੋਊਗੀ ਇੱਥੇ, ਉਸ ਤਰ੍ਹਾਂ ਨਾਲ ਇੱਕ ਆਪਣੇ ਆਪ ਹੀ ਨਵੀਂ ਲੀਕ ਖਿੱਚਤੀ, ਜਿਨ੍ਹਾਂ ਨੇ ਕਈਆਂ ਨੇ ਕਿਹਾ ਵੀ ਕਿ ਤਾਂ ਕਿਹਦਾ ਰਾਹ ਆਸਾਨ ਕਰ ਰਿਹਾ, ਇਹ ਸਵਾਲ ਖੜ੍ਹਾ ਕਰਤਾ ਕਿ ਕਿਹਦੇ ਕੰਨੀ ਡੱਕਾ ਸਿੱਟ ਰਿਹਾ, ਇਹ ਕਿਸੇ ਹੋਰ ਲਈ ਤਾਂ ਨਹੀਂ ਗੇਮ ਖੇਡੀ ਜਾ ਰਹੀ rajawarring ਵੱਲੋਂ, ਜਾਂ ਕਹਿੰਦੇ ਪਾਰਟੀ ਨੇ ਕਿਹਾ ਵੀ ਅਜੇ ਵੀ ਬਚਕਾਨਾ ਹਰਕਤ ਹੈ, ਸੋਚ ਕੇ ਬਿਆਨ ਦੇਣਾ ਚਾਹੀਦਾ, ਇਹਦਾ ਅਸਰ ਕੀ ਜਾਊਗਾ। ਕੀ ਉਹ ਸਾਰਾ ਮਾਮਲਾ ਮੈਨੇਜ ਹੋ ਗਿਆ, ਕੀ ਉਹ ਢੱਕੀ ਰਿੱਝੀ ਹੋ ਗਈ, ਜਾਂ ਅਜੇ ਵੀ ਉਸ ਪਹਿਲੂ ਦੇ ਉੱਤੇ congress ਕੋਈ ਅਗਾਂਹ ਬੋਲ ਸਕਦੀ ਹੈ? ਪਰ congress ਇਕੱਠਿਆਂ ਦਿਖ ਤਾਂ ਰਹੀ ਹੈ ਤਸਵੀਰਾਂ 'ਚ, ਪਰ ਇਹਦਾ ਮਤਲਬ ਇਹ ਨਹੀਂ ਗਾ ਕਿ ਇਕਜੁੱਟ ਹੈ, ਕਿਉਂਕਿ ਉਹਨੂੰ ਵੀ ਪਤਾ ਹੈ ਵੈਸੇ ਕਿ ਜੇ ਤਰਨਤਾਰਨ ਦੇ ਵਿੱਚ ਅਸੀਂ ਕਿਤੇ ਨਜ਼ਰ ਨਾ ਆਏ ਤਾਂ ਫਿਰ 2027 'ਚ ਦਿਖਣੇ ਔਖੇ ਹੋ ਜਾਣਗੇ। ਸੋ 2027 ਦੀ ਮਜਬੂਰੀਆਂ ਲਈ ਉਹ ਇਕੱਠੇ ਬੈਠੇ ਤਾਂ ਦਿਖਣ ਲੱਗੇ ਨੇ, ਪਰ ਕੀ ਦਿਲੋਂ ਇਕੱਠੇ ਹੋ ਕੇ ਚੋਣ ਲੜਨਗੇ? ਇਹਦਾ ਪ੍ਰਗਟਾਵਾ ਕਿੰਨੀਆਂ ਵੋਟਾਂ ਨਿਕਲਦੀਆਂ ਨੇ ਇਹਨਾਂ ਦੀਆਂ ਪੇਟੀ ਚੋਂ, ਇਹਨਾਂ ਦੇ ਡੱਬੇ ਚੋਂ, ਇਹਨਾਂ ਦੀ ਮਸ਼ੀਨ ਚੋਂ, ਉਹ ਸਮਾਂ ਦੱਸੂਗਾ। ਇਸ ਲਈ ਤਰਨਤਾਰਨ ਦੀ ਜਿਮਨੀ ਚੋਣ ਦੇ ਹਵਾਲੇ ਨਾਲ ਇਹ ਪਹਿਲੂ ਵੀ ਵਾਚਣਯੋਗ ਸੀ। ਹੁਣ ਫੇਸਬੁੱਕ ਤੋਂ ਹਟ ਕੇ ਇੰਸਟਾਗ੍ਰਾਮ ਤੇ ਆ ਗਿਆ। ਜੀ ਹਾਂ, punjab ਦੇ ਮੁੱਖ ਮੰਤਰੀ bhagwantmann ਨਾਲ ਸੰਬੰਧਿਤ ਨਕਲੀ ਅਸਲੀ ਦੇ ਵਿਵਾਦ 'ਚ ਫਸੀਆਂ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਆਉਣੀਆਂ ਸ਼ੁਰੂ ਹੁੰਦੀਆਂ ਨੇ, ਜਿਹੜੀਆਂ ਵਿਦੇਸ਼ 'ਚ ਬੈਠੇ ਇੱਕ ਜਗਮਨ ਸਮਰਾ ਵੱਲੋਂ ਪਾਈਆਂ ਜਾਂਦੀਆਂ ਨੇ, ਜਿਹੜੀਆਂ ਖੁਦ ਇੱਥੋਂ ਬੰਦਾ ਭਗੌੜਾ ਹੈ, ਕਈ ਮਾਮਲਿਆਂ 'ਚ ਲੋੜੀਂਦਾ ਹੈ ਤੇ ਕਹਿੰਦਾ ਮੈਂ ਤਾਂ ਜੇਲ੍ਹ ਤੋੜ ਕੇ ਭੱਜਿਆ, ਪਰ ਹੁਣ ਮੈਂ ਕਹਿੰਦਾ ਕੈਨੇਡਾ ਦਾ ਨਾਗਰਿਕ ਹਾਂ ਤੇ ਆਪਾਂ ਨੂੰ ਕਿਹਨੇ ਡਿਪੋਰਟ ਕਰ ਦੇਣਾ ਜਾਂ ਆਪਾਂ ਨੂੰ ਕਿਹਨੇ ਭੇਜ ਦੇਣਾ, ਆਪਣੇ ਵਾਲੇ ਤਾਂ ਕਹਿੰਦਾ ਬਚਾਉਣ ਤੱਕ ਜਾਂਦੇ ਨੇ, ਜੇ ਕੋਈ ਅਜਿਹੀ ਕਾਰਵਾਈ ਵੀ ਹੋਵੇ ਤਾਂ ਸਾਡਾ ਮੁਲਕ ਤਾਂ ਕੈਨੇਡਾ ਬਚਾ ਕੇ ਲਿਆਊਗਾ ਕਹਿੰਦਾ। ਹੁਣ ਉਸ ਵੱਲੋਂ ਫੇਸਬੁੱਕ ਦੇ ਉੱਤੇ ਕੁਝ ਵੀਡੀਓ ਪਾਈਆਂ ਗਈਆਂ ਜਿਹਦੇ ਵਿੱਚ ਉਹਨੇ ਦਮ ਭਰਿਆ ਕਿ ਜੇ ਕੋਈ ਇਹਨਾਂ ਨੂੰ ਨਕਲੀ ਸਾਬਤ ਕਰ ਦੇਵੇ ਤਾਂ ਮੈਂ ਇੰਨੇ ਲੱਖ ਡਾਲਰ, ਇੰਨੇ ਹਜ਼ਾਰ ਡਾਲਰ, ਆਹ ਇਨਾਮ ਆਹ ਦੇ ਦੂੰ, ਬੜਾ ਕੁਛ ਹੋਇਆ। ਉਹ ਤੋਂ ਬਾਅਦ punjab ਦੀ ਸਿਆਸਤ 'ਚ ਹਲਚਲ ਹੋਈ।
bjp ਆਪਣੇ ਤਰੀਕੇ ਨਾਲ ਸਾਹਮਣੇ ਆਈ ਸਰਕਾਰ ਨੂੰ ਘੇਰਨ ਲਈ, ਮੁੱਖ ਮੰਤਰੀ ਨੂੰ ਘੇਰਨ ਲਈ। ਮੁੱਖ ਮੰਤਰੀ ਨੇ ਆਪਣੇ ਤਰੀਕੇ ਨਾਲ ਜਵਾਬ ਦਿੱਤਾ ਕਿ bjp ਕੋਲ ਹੋਰ ਕੁਝ ਏਜੰਡਾ ਨਹੀਂ ਹੈ, ਇਸ ਲਈ ਉਹ ਕਿਰਦਾਰ ਕੁਸ਼ੀ ਤੇ ਆ ਗਈ ਆ ਤੇ ਇਹਦੇ ਪਿੱਛੇ bjp ਆ, ਜਦੋਂ ਕਿ ਜਗਮਨ ਸਮਰਾ ਆਪਣੇ ਤਰੀਕੇ ਨਾਲ ਅਗਾਂਹ ਵਧੀ ਜਾਂਦਾ। ਹੁਣ ਜਦੋਂ ਸ਼ੁਰੂਆਤੀ ਵੀਡੀਓ ਆਈਆਂ ਸੀਗੀਆਂ ਜਿਹਦੇ ਤੇ ਵਿਵਾਦ ਉੱਠਿਆ ਸੀ, ਸਵਾਲ ਉੱਠੇ ਸੀ, ਚਰਚਾ ਵੀ ਉੱਠੀ ਸੀ, ਸੱਚ ਕੱਚ ਜਾਣਨ ਦੀਆਂ ਕੋਸ਼ਿਸ਼ਾਂ ਵੀ ਚਰਚਾ 'ਚ ਰਹੀਆਂ, ਪਰ ਸਰਕਾਰ ਅਦਾਲਤ ਚਲੀ ਗਈ ਤੇ ਮਾਣਯੋਗ ਅਦਾਲਤ ਨੇ ਜਿੱਥੇ ਇਹ ਵੀਡੀਓ ਹਟਾਉਣ ਦੀ ਹਦਾਇਤ ਕੀਤੀ, ਉੱਥੇ ਕਹਿੰਦੇ ਕਿ ਸਰਕਾਰ ਦੇ ਰਾਹੀਂ ਬਕਾਇਦਾ ਤੌਰ ਤੇ ਫੇਸਬੁੱਕ ਨੂੰ ਵੀ ਹਦਾਇਤ ਹੋ ਗਈ ਤੇ ਉਹ ਤੋਂ ਬਾਅਦ ਉਹ ਵੀਡੀਓ ਹਟ ਗਈਆਂ, ਉਸ ਪਲੇਟਫਾਰਮ ਤੋਂ ਹਟ ਗਈਆਂ। ਪਰ ਜਿਹੜੇ ਧਿਰ ਨੇ ਪੋਸਟ ਕੀਤੀਆਂ ਸੀ ਉਹਦੇ ਖਿਲਾਫ ਕਾਰਵਾਈ ਤਾਂ ਇੱਥੋਂ ਬੈਠ ਕੇ ਕੀ ਹੋਣੀ ਸੀ? ਠੀਕ ਹੈ, ਕਾਨੂੰਨੀ ਤੌਰ ਤੇ ਕਾਗਜ਼ਾਂ 'ਚ ਹੋ ਗਈ ਕਾਰਵਾਈ ਤੇ, ਪਰ ਕਹਿੰਦੇ ਭਾਲ ਉਹਨਾਂ ਦੀ ਵੀ ਸ਼ੁਰੂ ਹੋਈ ਜਿਨ੍ਹਾਂ ਨੇ ਉਹ ਵੀਡੀਓ ਸ਼ੇਅਰ ਕੀਤੀਆਂ ਸੀ, ਅਗਾਂਹ ਫੈਲਾਉਣ ਦੀ ਕਾਰਵਾਈ ਕੀਤੀ ਸੀ। ਪਰ ਹੁਣ ਉਹ ਵਿਅਕਤੀ ਜਿਹਨੇ ਇਹ ਵੀਡੀਓ ਅਪਲੋਡ ਕੀਤੀ, ਉਹਦਾ ਦਮ ਭਰਦਾ, ਤਰੀਕ ਸਮਾਂ ਵੀ ਦੱਸਦਾ ਕਿ ਇੰਨੀ ਤਰੀਕ ਨੂੰ ਮੈਂ ਕੁੜੀ ਵੀ ਸਾਹਮਣੇ ਲਿਆ ਕੇ ਦਿਖਾ ਦੂੰਗਾ ਜਿਹਨੂੰ ਕਹਿੰਦੇ ਜੀ AI ਤੇ ਬਣਾਈ ਆ, ਇਹ ਉਹ ਅਸਲੀ ਹੈ ਜੀ, ਸਾਰਾ ਕੁਝ ਹੈ ਹੁਣ। ਪਰ ਹੁਣ ਜਦੋਂ ਫੇਸਬੁੱਕ ਤੇ ਰੋਕ ਲੱਗੀ ਤਾਂ ਉਸ ਤੋਂ ਬਾਅਦ ਉਹ ਇੰਸਟਾਗ੍ਰਾਮ ਤੇ ਸ਼ਿਫਟ ਹੋ ਗਿਆ, ਉੱਥੇ ਉਹਨੇ ਨਵੀਂ ਵੀਡੀਓ ਹੋਰ ਪਾਤੀ ਹੈ। ਚਲੋ ਆਪਾਂ ਉਹਦੇ ਹਵਾਲੇ ਨਾਲ ਜੇ ਦੇਖੀਏ ਕੀ ਹੈ ਪਹਿਲੂ। ਪੰਜਾਬ ਦੇ ਮੁੱਖ ਮੰਤਰੀ bhagwantmann ਦੀ ਇੱਕ ਵੀਡੀਓ, ਫਿਰ ਇੱਕ ਤੋਂ ਬਾਅਦ ਇੱਕ ਵੀਡੀਓ, ਫਿਰ ਇੱਕ ਤੋਂ ਬਾਅਦ ਇੱਕ ਵੀਡੀਓ, ਜਿਹਦੇ ਵਿੱਚ ਅਜੇ ਇਹ ਸਾਬਤ ਹੋਣਾ ਬਾਕੀ ਹੈ ਕਿ ਉਹ ਅਸਲੀ ਜਾਂ ਨਕਲੀ ਹੈ, ਪਰ ਸਰਕਾਰ ਕਹਿੰਦੀ ਹੈ ਫਰਜ਼ੀ ਵੀਡੀਓ ਨੇ, ਇਸ ਲਈ ਫੇਸਬੁੱਕ ਤੋਂ ਹਟਾਤੀਆਂ ਗਈਆਂ ਨੇ। ਮੋਹਾਲੀ ਕੋਰਟ ਨੇ ਲੰਘੇ ਦਿਨੀ, ਯਾਨੀ ਕਿ ਕੱਲ੍ਹ ਹੀ ਵੀਰਵਾਰ ਨੂੰ ਫੇਸਬੁੱਕ ਤੋਂ ਇਸ ਨੂੰ ਹਟਾਉਣ ਦੇ ਹੁਕਮ ਦਿੱਤੇ ਸੀ, 24 ਘੰਟਿਆਂ ਦਾ ਵਕਤ ਦਿੱਤਾ ਸੀ। ਇਸ ਤੋਂ ਬਾਅਦ ਜਗਮਨ ਸਮਰਾ ਦੇ ਅਕਾਊਂਟ ਤੋਂ ਇਹ ਵੀਡੀਓ ਹਟਾ ਦਿੱਤੀਆਂ ਗਈਆਂ। ਹੁਣ ਫੇਸਬੁੱਕ ਨੇ ਆਪਣੇ ਪੱਧਰ ਤੇ ਹਟਾਤੀਆਂ ਹੋਣਗੀਆਂ। ਅਕਾਊਂਟ ਉੱਤੇ ਲਿਖਿਆ ਆ ਰਿਹਾ ਕਿ ਸਮੱਗਰੀ ਉਪਲਬਧ ਨਹੀਂ ਹੈ। ਹਾਲਾਂਕਿ ਫੇਸਬੁੱਕ ਉੱਤੇ ਐਕਸ਼ਨ ਹੋਣ ਤੋਂ ਬਾਅਦ ਆਰੋਪੀ ਹੁਣ ਇੰਸਟਾਗ੍ਰਾਮ ਤੇ ਐਕਟਿਵ ਹੋ ਗਿਆ, ਉਹਨੇ ਉੱਧਰ ਪਾਉਣੀ ਸ਼ੁਰੂ ਕਰਤੀਆਂ। ਵੀਰਵਾਰ ਰਾਤ ਨੂੰ ਉਸਨੇ ਪੋਸਟ ਕਰਕੇ ਕਿਹਾ ਕਿ ਪੁਲਿਸ ਮੇਰੇ ਪਿੰਡ ਜਾ ਕੇ ਔਰਤਾਂ ਨੂੰ, ਮੇਰੇ ਰਿਸ਼ਤੇਦਾਰਾਂ ਨੂੰ, ਮਹਿਲਾਵਾਂ ਨੂੰ ਤੰਗ ਕਰਦਾ। ਕਹਿੰਦਾ ਉਹ ਡਾਕੂ ਚੋਰ ਉਚੱਕੇ ਨਹੀਂ ਹੈਗੇ ਜਿਹਨਾਂ ਨੂੰ ਤੁਸੀਂ ਤੰਗ ਕਰਨ ਜਾ ਰਹੇ ਹੋ। ਹੈਂ, ਮੈਂ ਇੱਥੇ ਬੈਠ ਕੇ ਕਰ ਰਿਹਾ ਜੋ ਕੁਝ ਕਰ ਰਿਹਾ, ਤੇ ਮੈਂ ਤਾਂ ਵਿਦੇਸ਼ ਜੇ ਆਇਆ ਵੀ, ਕੈਨੇਡਾ ਆਇਆ ਵੀ, ਮੈਂ ਤਾਂ ਭਾਰਤ ਦੀ ਜੇਲ੍ਹ ਤੋੜ ਕੇ ਆਇਆ। ਕਹਿੰਦਾ ਸੀਐਮ ਦੀਆਂ ਵੀਡੀਓ ਨੂੰ ਲੈ ਕੇ ਸਰਕਾਰ ਬੁੱਧਵਾਰ ਨੂੰ ਵੀ ਕੋਰਟ ਪਹੁੰਚੀ ਸੀ। ਉਸ ਤੋਂ ਬਾਅਦ ਕੋਰਟ ਨੇ ਫੇਸਬੁੱਕ ਨੂੰ ਇਹੋ ਜਿਹਾ ਕੰਟੈਂਟ ਹਟਾਉਣ ਦੇ ਨਿਰਦੇਸ਼ ਦਿੱਤੇ ਸੀ ਤੇ ਜਗਮਨ ਸਮਰਾ ਨੇ 20 ਅਕਤੂਬਰ ਨੂੰ ਆਪਣੇ ਸੋਸ਼ਲ ਮੀਡੀਆ ਪੋਸਟ ਤੇ ਅਕਾਊਂਟ ਦੇ ਉੱਤੇ ਸੀਐਮ ਨੂੰ ਲੈ ਕੇ ਦੋ ਵੀਡੀਓ ਪਾਈਆਂ ਸੀ, ਜਿਹਨਾਂ ਨੂੰ ਸਰਕਾਰ ਫਰਜ਼ੀ ਕਰਾਰ ਦੇ ਰਹੀ ਆ। ਪੁਲਿਸ ਜਾਂਚ 'ਚ ਸਾਹਮਣੇ ਆਇਆ ਕਿ ਵਿਦੇਸ਼ 'ਚ ਬੈਠ ਕੇ ਪੋਸਟ ਕੀਤੀਆਂ ਗਈਆਂ ਸੀ ਤੇ ਉਹਦੇ ਆਧਾਰ ਤੇ ਕਾਰਵਾਈ, ਪਰ ਉੱਥੇ ਤਾਂ ਰੁਕ ਗਈ। ਸਵਾਲ ਤਾਂ ਇਹ ਹੈ ਕਿ ਹੁਣ ਉਹਨੇ ਇੰਸਟਾਗ੍ਰਾਮ ਤੇ ਪਾਤੀ, ਹੁਣ ਇੰਸਟਾਗ੍ਰਾਮ ਦੇ ਲਈ ਜਾਓ, ਫਿਰ ਉੱਥੇ ਰੋਕ ਲੱਗ ਜੂ, ਫਿਰ ਕਿਤੇ ਹੋਰ ਪਾਊਗਾ, ਫਿਰ ਹੋਰ ਤਰੀਕੇ ਨਾਲ ਸਾਹਮਣੇ ਆਊਗਾ। ਹਾਂ, ਇਹ ਜਾਂਚ ਲੋਕ ਚਾਹੁੰਦੇ ਨੇ ਕਿ ਸੱਚ ਸਾਹਮਣੇ ਆਵੇ ਕਿ ਨਕਲੀ ਨੇ ਕਿ ਅਸਲੀ ਨੇ। ਸਰਕਾਰ ਦੇ ਪਹਿਲੂ ਤੇ ਖੜ ਕੇ ਦੇਖੋਗੇ ਤਾਂ ਉਹ ਕਹਿੰਦੇ ਫਰਜ਼ੀ ਨੇ, ਨਕਲੀ ਨੇ, ਹੈ। ਸਮਰੇ ਵਾਲੇ ਪਾਸਿਓਂ ਦੇਖੋਗੇ ਤਾਂ ਉਹ ਕਹਿੰਦੇ ਜੀ ਇਹ ਅਸਲੀ ਨੇ, ਤੇ ਇਹਦੇ ਵਿਚਾਲੇ ਰਾਜਨੀਤੀ ਸ਼ੁਰੂ ਹੋ ਗਈ। ਇਹ ਕਹਿੰਦੇ ਜੀ bjp ਕਰਾ ਰਹੀ ਹੈ ਇਹਦੇ ਪਿੱਛੇ, bjp ਕਹਿੰਦੀ ਵੀ ਇਹ ਹੁਣ ਆਪ ਘਿਰ ਗਏ ਨੇ, ਮੁੱਦਿਆਂ ਤੋਂ ਭਟਕ ਰਹੇ ਨੇ, ਆਹ ਦੇਖੋ ਜੀ ਤੱਥ ਪਏ ਨੇ, ਉਹ ਆਪਣੇ ਹਿਸਾਬ ਨਾਲ। ਸੋ ਪ੍ਰੈਸ ਕਾਨਫਰੰਸਾਂ ਦਾ ਦੌਰ, ਇੱਕ ਦੂਜੇ ਦੇ ਦੋਸ਼ਾਰੋਪਣ ਦਾ ਦੌਰ, ਪਿਛਲੇ ਪਰਿਵਾਰਕ ਪਹਿਲੂਆਂ ਦਾ ਮਸਲਾ, ਤੋੜ ਵਿਛੋੜੇ ਵਾਲਾ ਮਸਲਾ, ਨਵੇਂ ਵਿਆਹ ਵਾਲਾ ਮਸਲਾ, ਕਿੰਨਾ ਕੁਛ ਇਹ 'ਚ ਸ਼ਾਮਲ ਹੋ ਗਿਆ। ਕੁਝ ਤਰ੍ਹਾਂ ਕਹਿੰਦੀਆਂ ਮੁੱਖ ਮੁੱਦਿਆਂ ਤੋਂ ਧਿਆਨ ਹਟ ਰਿਹਾ, ਪੰਜਾਬ ਦੀ ਆਰਥਿਕ ਸਥਿਤੀ, ਹੜ੍ਹਾਂ ਵਾਲੀ ਸਥਿਤੀ ਹੈ, ਤੇ ਫਿਰ ਇਹਦੇ ਵਿਚਾਲੇ ਹੀ ਹਰਚਰਨ ਭੁੱਲਰ ਵਾਲਾ ਮਾਮਲਾ, ਇਹਨਾਂ ਸਾਰਿਆਂ ਤੋਂ ਧਿਆਨ ਹਟ ਕੇ ਕਹਿੰਦੇ ਇਹਦੇ ਕੇਂਦਰ ਕਰ, ਇਸ ਲਈ ਇਹ aamadmiparty ਦਾ ਇੱਕ ਤਰੀਕਾ ਕਾਰ ਹੈ, ਇਸ ਲਈ ਕਹਿੰਦੇ ਉੱਧਰ ਲੈ ਗਏ। ਪਰ ਜਿਹੜਾ ਜਗਮਨ ਸਮਰਾ ਹੈ, ਉਹ ਹੁਣ ਇੰਸਟਾਗ੍ਰਾਮ ਤੇ ਐਕਟਿਵ ਹੁੰਦਿਆਂ ਉੱਥੇ ਪੋਸਟ ਪਾਉਂਦੇ ਹੋਏ ਕੀ ਕਹਿ ਰਿਹਾ? ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਜਗਮਨ ਸਮਰਾ ਨੇ ਅਕਾਊਂਟ ਤੋਂ ਵੀਰਵਾਰ ਰਾਤ ਨੂੰ ਇੱਕ ਵੀਡੀਓ ਸ਼ੇਅਰ ਕੀਤੀ ਇੰਸਟਾਗ੍ਰਾਮ ਤੇ, ਜਿਸ 'ਚ ਆਰੋਪੀ ਨੇ ਕਿਹਾ ਕਿ ਪੁਲਿਸ ਹੁਣ ਮੇਰੇ ਪਿੰਡਾਂ 'ਚ ਜਾ ਕੇ, ਰਿਸ਼ਤੇਦਾਰਾਂ ਨੂੰ ਜਾ ਕੇ, ਬਜ਼ੁਰਗ ਔਰਤਾਂ ਨੂੰ ਜਾ ਕੇ ਤੰਗ ਕਰ ਰਹੀ ਆ, ਜਦੋਂ ਕਿ ਉਹ ਨਾ ਤਾਂ ਅੱਤਵਾਦੀ ਨੇ, ਨਾ ਉਹਨਾਂ ਨੇ ਕੋਈ ਜੁਰਮ ਕੀਤਾ। ਮੈਂ ਵੀਡੀਓ ਰਿਲੀਜ਼ ਕੀਤੀਆਂ ਨੇ, ਉਹਨਾਂ ਦਾ ਕੀ ਕਸੂਰ ਹੈ? ਇਸ ਦੀ ਜਾਂਚ ਕਰਾ ਲਓ। ਯੂਜ਼ਰ ਨੇ ਅੱਗੇ ਵੀ ਕਿਹਾ ਕਿ ਮੇਰਾ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ, ਜਾਂਚ ਕਰਕੇ ਦੇਖ ਲਓ। ਕਹਿੰਦਾ ਵੀਡੀਓ ਅਸਲੀ ਨੇ, ਮੈਂ ਦਮ ਭਰਦਾ ਇਹਦਾ। ਕਰੀਬ 2.5 ਮਿੰਟ ਦੇ ਇਸ ਵੀਡੀਓ 'ਚ ਸਮਰਾ ਕਹਿੰਦਾ ਕਿ ਭਾਈਓ, ਮੈਂ ਭਾਰਤ ਦੇ ਫਰੀਦਕੋਟ ਜੇਲ੍ਹ ਤੋੜ ਕੇ ਇੱਥੇ ਆਇਆ, ਮੇਰੇ ਖਿਲਾਫ ਪਹਿਲਾਂ ਤੋਂ ਹੀ 3-4 ਪਰਚੇ ਦਰਜ ਨੇ, ਮੈਂ ਪਿਛਲੇ 20 ਸਾਲਾਂ ਤੋਂ ਕੈਨੇਡਾ ਦਾ ਨਾਗਰਿਕ ਹਾਂ। ਕੈਨੇਡਾ ਸਰਕਾਰ ਆਪਣੇ ਨਾਗਰਿਕਾਂ ਨੂੰ ਜਿੱਥੇ ਵੀ ਹੋਵੇ, ਚਾਹੇ ਉਹ ਫਾਂਸੀ ਕਿਉਂ ਨਾ ਹੋ ਜਾਵੇ, ਬਚਾ ਕੇ ਲਿਆਉਂਦੀ ਆ, ਜ਼ਮਾਨਤ ਤੇ ਰਿਹਾ ਕਰਵਾ ਲਿਆਉਂਦੀ ਆ, ਤੇ ਇਸ ਲਈ ਉਹ ਮੈਨੂੰ ਭਾਰਤ ਵਾਪਸ ਨਹੀਂ ਭੇਜਣ ਵਾਲੇ। ਹੱਥ 'ਚ ਫੋਟੋ ਲੈ ਕੇ ਕਹਿੰਦਾ ਚੈੱਕ ਕਰਵਾ ਲਓ। ਉਹ ਅੱਗੇ ਕਹਿੰਦਾ ਕਿ ਸਪੁਰਦਗੀ ਉਹਨਾਂ ਮਾਮਲਿਆਂ 'ਚ ਹੁੰਦੀ ਆ ਜਦੋਂ ਕਿਸੇ ਸਰਕਾਰ ਦੇ ਖਿਲਾਫ ਕੋਈ ਵੱਡਾ ਅਪਰਾਧ ਕੀਤਾ ਗਿਆ ਹੋਵੇ ਜਾਂ ਕਿਸੇ ਦਾ ਕਤਲ ਕੀਤਾ ਹੋਵੇ। ਵੀਡੀਓ ਦੇ ਕਾਰਨ ਮੇਰੀ ਭਾਰਤ ਨੂੰ ਸਪੁਰਦਗੀ ਨਹੀਂ ਹੋਣ ਲੱਗੀ ਕਹਿੰਦਾ। ਇਸ ਤੋਂ ਬਾਅਦ ਉਹ ਫੋਟੋ ਦਿਖਾ ਕੇ ਵੀ ਕਹਿੰਦਾ ਕਿ ਤੁਸੀਂ ਕਿਸੇ ਵੀ AI ਤੋਂ ਚੈੱਕ ਕਰਵਾ ਲਓ ਕਿ ਅਸਲੀ ਹੈ ਜਾਂ ਨਕਲੀ ਹੈ। ਉਹਨੇ ਫਿਰ ਦਾਅਵਾ ਕੀਤਾ ਇੱਕ ਤਰ੍ਹਾਂ ਨਾਲ। ਸਰਕਾਰ ਨੇ ਅਦਾਲਤ ਦੇ ਰਾਹੀਂ ਐਪਲੀਕੇਸ਼ਨ ਲਾ ਕੇ ਕਾਰਵਾਈ ਕੀਤੀ ਹੈ, ਪਰ ਜਿੱਥੇ ਮਾਮਲਾ ਪੁਰਾਣੀਆਂ ਵੀਡੀਓ ਨੂੰ ਰੋਕਣ ਦਾ, ਉੱਥੇ ਨਵੇਂ ਤਰੀਕੇ ਨਾਲ ਸਾਹਮਣੇ ਆਉਣ ਦਾ ਵੀ ਨਹੀਂ ਹੈ। ਇਹਦੇ ਵਿੱਚੋਂ ਰਾਜਨੀਤਿਕ ਪਹਿਲੂ ਵੀ ਵਾਚਿਆ ਜਾ ਰਿਹਾ ਕਿ aamadmiparty ਬਨਾਮ bjp ਹੋ ਰਹੀ ਆ ਤੇ ਲੋਕ ਸੱਚ ਦੀ ਤਲਾਸ਼ 'ਚ ਨੇ। ਪਰ ਸਮਰਾ ਕਿੱਥੇ ਟਲਦਾ ਜੀ, ਉਹ ਹੁਣ ਫੇਸਬੁੱਕ ਤੋਂ ਹਟਿਆ ਤਾਂ ਇੰਸਟਾਗ੍ਰਾਮ ਤੇ ਆ ਗਿਆ। ਬਹੁਤ ਬਹੁਤ ਸ਼ੁਕਰੀਆ।